ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਇੱਕ ਬਹੁਤ ਜ਼ਰੂਰੀ ਮੁੱਦੇ ਤੇ ਗੱਲ ਕਰਨੀ ਆ। ਜਿਵੇਂ ਕਿ ਹੁਣ ਸਾਰਿਆਂ ਨੂੰ ਪਤਾ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਹਨਾ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂਗਾ ਵੀ ਕੰਚਨ ਕੁਮਾਰੀ ਨੂੰ ਧੁਰ ਦੀ ਟਿਕਟ ਕੱਟ ਕੇ ਪਹੁੰਚਾਤਾ ਆਪਦੀ ਥਾਂ ਤੇ। ਹੁਣ ਬਹੁਤ ਸਾਰੇ ਲੋਕ ਕਮੈਂਟਾਂ ਦੇ ਵਿੱਚ ਇਹ ਗੱਲ ਕਹਿ ਰਹੇ ਆ ਕਿ ਸੂਰਮਾ ਆ, ਯੋਧਾ ਆ। ਮੰਨਦੇ ਆ ਇਹ ਗੱਲ ਕਿ ਸੂਰਮਾ ਆ, ਯੋਧਾ ਆ। ਵਿੱਚ ਕਮੈਂਟਾਂ ਦੇ ਆ ਵੀ ਗੱਲ ਲਿਖੀ ਜਾਂਦੀ ਹੈ ਕਿ ਸੂਰਮੇ ਨੂੰ ਸਾਂਭਣ ਦੀ ਲੋੜ ਆ, ਯੋਧੇ ਨੂੰ ਸਾਂਭਣ ਦੀ ਲੋੜ ਆ। ਬਿਲਕੁਲ ਸਹੀ ਕਹਿੰਦੇ ਹੋ, ਸਾਂਭਣ ਦੀ ਲੋੜ ਆ, ਸਭ ਕੁਝ ਕਰਨ ਦੀ ਲੋੜ ਆ। ਪਰ ਮੈਂ ਉਹਨਾਂ ਲੋਕਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਜਿਹੜੇ ਇਹ ਗੱਲ ਦੇ ਕਮੈਂਟ ਕਰਦੇ ਪਏ ਆ, ਬੜਾ ਚੀਕ ਚੀਕ ਕੇ ਗੱਲਾਂ ਕਹਿੰਦੇ ਪਏ ਆ ਕਿ ਹਾਂ ਅੰਮ੍ਰਿਤਪਾਲ ਨੂੰ ਸਾਂਭਣ ਦੀ ਲੋੜ ਆ, ਇਹ ਪੰਜਾਬ ਦਾ ਯੋਧਾ। ਮੈਨੂੰ ਇਸ ਗੱਲ ਦਾ ਜਵਾਬ ਜ਼ਰੂਰ ਦੇਣ ਕਿ ਪਹਿਲਾਂ ਤੁਸੀਂ ਕਿੰਨੇ ਕੁ ਯੋਧੇ ਸਾਂਭ ਲਏ, ਮੈਨੂੰ ਇਹ ਗੱਲ ਦੱਸ ਦਿਓ। ਭਾਈ ਜਗਤਾਰ ਸਿੰਘ ਹਵਾਰਾ ਤੁਸੀਂ ਸਾਂਭ ਲਿਆ? ਜਿਹੜੇ ਸਿੰਘਾਂ ਨੇ ਪਹਿਲਾਂ ਇੰਨਾ ਕੁਝ ਪੰਜਾਬ ਲਈ ਕੀਤਾ, ਉਹ ਸਿੰਘ ਤੁਸੀਂ ਸਾਂਭ ਲਏ? ਚਲੋ ਉਹ ਤਾਂ ਦੁਨੀਆ ਤੋਂ ਵਿਚਾਰੇ ਚਲੇ ਵੀ ਗਏ, ਪਿੱਛੋਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨੇ ਪੁੱਛਿਆ ਕਿ ਤੁਹਾਡੇ ਨਾਲ ਕੀ ਬੀਤੀ, ਤੁਹਾਡੇ ਨਾਲ ਕੀ ਹੋਈ? ਕਿਸੇ ਨੇ ਪੁੱਛਿਆ? ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਥਾਣਿਆਂ 'ਚ ਲਿਜਾ ਲਿਜਾ ਕੇ ਜਲੀਲ ਕੀਤਾ ਗਿਆ, ਕੁੱਟਿਆ ਮਾਰਿਆ ਗਿਆ, ਤਸ਼ੱਦਦ ਕੀਤਾ ਗਿਆ, ਇੱਥੋਂ ਤੱਕ ਕਿ ਪ੍ਰਾਈਵੇਟ ਪਾਰਟ ਦੇ ਵਿੱਚ ਵੀ ਕਈਆਂ ਦੇ ਹੱਥ ਪਾਏ ਗਏ। ਤੁਸੀਂ ਸਾਂਭ ਲਿਆ ਉਹਨਾਂ ਦੇ ਪਰਿਵਾਰਾਂ ਨੂੰ? ਕਦੇ ਪੁੱਛਿਆ ਜਾ ਕੇ ਉਹਨਾਂ ਨੂੰ ਜਿਨ੍ਹਾਂ ਦੇ ਘਰਾਂ ਦੇ ਮੂੰਹ ਘੁੰਮ ਗਏ, ਚੁੱਲ੍ਹਿਆਂ 'ਚ ਘਾਹ ਉੱਗ ਗਏ, ਪਰਿਵਾਰ ਦਾਅ ਤੇ ਲਾ ਲਏ? ਉਹ ਸਿੰਘਾਂ ਨੇ ਕਦੇ ਆਪਦੇ ਫਿਊਚਰ ਬਾਰੇ ਨਹੀਂ ਸੋਚਿਆ ਸੀ, ਆਪਦੇ ਪਰਿਵਾਰ ਬਾਰੇ ਨਹੀਂ ਸੋਚਿਆ ਸੀ, ਆਪਦੇ ਬੱਚਿਆਂ ਬਾਰੇ ਨਹੀਂ ਸੋਚਿਆ ਸੀ। ਉਹ ਵੀ ਕੌਮ ਲਈ ਲੜੇ ਸੀ ਬਈ, ਉਹਨਾਂ ਨੇ ਵੀ ਸਾਰਾ ਕੁਝ ਕੌਮ ਲਈ ਕੀਤਾ ਸੀਗਾ। ਸਾਂਭ ਲਏ ਤੁਸੀਂ ਉਹ? ਐਵੇਂ ਬਸ ਕਮੈਂਟਾਂ 'ਚ ਵਿਦਵਾਨੀ ਘੋਟੀ ਜਾਣੀ, ਸੂਰਮਾ ਸਾਂਭ ਲਓ, ਯੋਧਾ ਸਾਂਭ ਲਓ। ਬਾਈ ਇੱਥੇ ਲੋਕ ਕਿਸੇ ਨੂੰ ਕੋਈ ਨਹੀਂ ਸਾਂਭਦਾ। ਸਿਰਫ ਜਿੰਨੇ ਦਿਨ ਸੋਸ਼ਲ ਮੀਡੀਆ ਤੇ ਗੱਲ ਚੱਲੂਗੀ, ਓਨੇ ਕੁ ਦਿਨ ਕਮੈਂਟਾਂ 'ਚ ਵਿਦਵਾਨ ਬਣਨਗੇ ਮੇਰੇ ਵਰਗੇ ਕਿ ਹਾਂਜੀ ਸੂਰਮਾ ਸਾਂਭ ਲਓ, ਯੋਧਾ ਸਾਂਭ ਲਓ। ਬਾਈ ਇੱਥੇ ਕੋਈ ਕਿਸੇ ਨੂੰ ਨਹੀਂ ਜੇ ਸਾਂਭਦਾ, ਠੀਕ ਆ? ਜਦੋਂ ਡਾਂਗਾਂ ਚੱਲਦੀਆਂ ਨੇ ਨਾ, ਜਦੋਂ ਡਾਂਗਾਂ ਵਰਦੀਆਂ ਨੇ, ਪੁਲਿਸ ਦੀਆਂ ਗੱਡੀਆਂ ਘੂਕਦੀਆਂ ਨੇ, ਉਦੋਂ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਐਵੇਂ ਪੰਪ ਦੇ ਦੇ ਕੇ ਬਗਾਨਿਆਂ ਪੁੱਤਾਂ ਨੂੰ ਦਾਅ ਤੇ ਨਾ ਲਾਓ, ਠੀਕ ਆ? ਜਿੰਨੇ ਕੁਛ ਕਰਨਾ ਵਾ ਅਗਲਾ ਆਪਦੇ ਦਮ ਤੇ ਕਰ ਜਾਂਦਾ। ਪਰ ਮੈਨੂੰ ਉਹਨਾਂ ਲੋਕਾਂ ਤੇ ਹਾਸਾ ਆਉਂਦਾ ਜਿਹੜੇ ਕਮੈਂਟ ਕਰਕੇ ਗੱਲਾਂ ਕਹਿੰਦੇ ਆ ਵੀ ਪੰਜਾਬ ਦੇ ਸੂਰਮੇ ਨੂੰ ਸਾਂਭੋ, ਯੋਧੇ ਨੂੰ ਸਾਂਭੋ। ਪਹਿਲਾਂ ਵੀ ਪੰਜਾਬ 'ਚ ਬੜੇ ਸੂਰਮੇ ਹੋਏ ਸੀਗੇ, ਪਹਿਲਾਂ ਵੀ ਪੰਜਾਬ 'ਚ ਬੜੇ ਯੋਧੇ ਹੋਏ ਸੀਗੇ, ਜਿਨ੍ਹਾਂ ਨੇ ਕੌਮ ਲਈ ਬੜਾ ਕੁਝ ਕੀਤਾ। ਉਹਨਾਂ ਨੇ ਆਪਦੇ ਪਰਿਵਾਰ ਵੀ ਫੂਕ ਤੇ, ਆਪਣੇ ਘਰ ਵੀ ਫੂਕ ਲਏ, ਸਾਰਾ ਕੁਝ ਫੂਕਤਾ ਉਹਨਾਂ ਨੇ ਵਿਚਾਰਿਆਂ ਨੇ ਕੌਮ ਦੀ ਖਾਤਰ। ਤੇ ਕੌਮ ਨੇ ਕਦੇ ਜਾ ਕੇ ਉਹਨਾਂ ਦੀ ਸਾਰ ਲਈ, ਕਦੇ ਉਹਨਾਂ ਦੇ ਪਰਿਵਾਰਾਂ ਦੀ ਸਾਰ ਲਈ, ਕਦੇ ਉਹਨਾਂ ਦੀਆਂ ਮਾਵਾਂ ਨੂੰ ਪੁੱਛਿਆ, ਕਦੇ ਉਹਨਾਂ ਦੀਆਂ ਭੈਣਾਂ ਨੂੰ ਪੁੱਛਿਆ ਕਿ ਤੁਹਾਡੇ ਨਾਲ ਕੀ ਕੁਝ ਹੋਇਆ, ਤੁਸੀਂ ਗੁਜ਼ਾਰਾ ਕਿਵੇਂ ਕਰਦੇ ਜੇ? ਕਦੇ ਪੁੱਛਿਆ ਜਾ ਕੇ? ਕਿਸੇ ਨੇ ਨਹੀਂ ਪੁੱਛਿਆ। ਫੇਰ ਤੁਸੀਂ ਕਹਿੰਦੇ ਹੋ ਹਾਂਜੀ ਜੇ ਗੰਦ ਪੈਂਦਾ ਇਹਨੂੰ ਖਤਮ ਕਰ ਦਿਓ। ਗੰਦ ਪੈਦਾ ਕਿੱਥੋਂ ਹੁੰਦਾ, ਸੋਚਣ ਵਾਲੀ ਗੱਲ ਇਹ ਆ। ਜਿਹੜੇ ਆ ਕਲਾਕਾਰ ਲੱਚਰਤਾ ਫੈਲਾ ਰਹੇ ਆ, ਤੁਹਾਡਾ ਇਹਨਾਂ ਵੱਲ ਧਿਆਨ ਨਹੀਂ ਹੈਗਾ। ਜਿਹੜੇ ਕਲਾਕਾਰ ਆ ਲੱਕਾਂ ਤੇ ਹਿੱਕਾਂ ਤੇ ਪਟੋਲੇ ਪੁਰਜਿਆਂ ਦੀਆਂ ਗੱਲਾਂ ਕਰਦੇ ਆ, ਤੁਹਾਡਾ ਧਿਆਨ ਇਹਨਾਂ ਵੱਲ ਨਹੀਂ ਹੈਗਾ। ਇਹ ਗੰਦ ਦੀ ਜੜ੍ਹ ਨੇ। ਇਹ ਪਹਿਲਾਂ ਗੰਦ ਫੈਲਾਉਂਦੇ ਆ, ਫੇਰ ਉਹ ਗੰਦ ਰੀਲਾਂ ਤੱਕ ਪਹੁੰਚਦਾ, ਫਿਰ ਕੁੜੀਆਂ ਉਹਨਾਂ ਤੇ ਰੀਲਾਂ ਪਾਉਂਦੀਆਂ ਨੇ, ਉਹ ਜੇ ਸਟੈਪ ਕਰਦੀਆਂ ਨੇ, ਫਿਰ ਉਹ ਗੰਦ ਆਪਣੇ ਘਰਾਂ ਤੱਕ ਆਉਂਦਾ। ਅੱਸੀ ਪਰਸੈਂਟ ਲੋਕ ਲੱਚਰ ਗਾਣੇ ਸੁਣਦੇ ਆ ਆਪਣੇ ਪੰਜਾਬ ਦੇ, ਅੱਸੀ ਪਰਸੈਂਟ ਲੋਕ ਲੱਚਰ ਗਾਣੇ ਸੁਣਦੇ ਆ। ਮੁੜ ਕੇ ਉਹਨਾਂ ਕਲਾਕਾਰਾਂ ਨੂੰ ਸੱਤ ਸੱਤ ਲੱਖ ਚ ਬੁੱਕ ਕਰਕੇ ਵਿਆਹਾਂ ਤੇ ਵੀ ਲਿਆਇਆ ਜਾਂਦਾ, ਉਹਨਾਂ ਦੇ ਗਾਣਿਆਂ ਤੇ ਆਪਣੀਆਂ ਧੀਆਂ ਭੈਣਾਂ ਨੂੰ ਨਚਾਇਆ ਜਾਂਦਾ, ਉਹਨਾਂ ਦੇ ਗਾਣੇ ਡੀਜੇ ਤੇ ਵਜਾਏ ਜਾਂਦੇ ਆ, ਉੱਥੇ ਆਪਣੀਆਂ ਧੀਆਂ ਭੈਣਾਂ ਨੂੰ ਨਚਾਉਂਦੇ ਆ। ਸਿਰਫ ਵੀਹ ਪਰਸੈਂਟ ਲੋਕ ਨੇ ਪੰਜਾਬ ਦੇ ਜਿਹੜੇ ਚੰਗੇ ਗਾਣਿਆਂ ਨੂੰ ਸੁਣਦੇ ਆ। ਗੰਦ ਲੋਕਾਂ ਦੇ ਦਿਮਾਗ 'ਚ ਬੈਠਾ ਹੋਇਆ, ਗੰਦੇ ਗਾਣੇ ਲੋਕਾਂ ਦੇ ਦਿਮਾਗ 'ਚ ਬੈਠੇ ਹੋਏ ਆ, ਉਹਨਾਂ ਗਾਣੇ ਤੇ ਰੀਲਾਂ ਹੁੰਦੀਆਂ ਨੇ, ਉਹੀ ਗਾਣੇ ਹਿੱਟ ਹੁੰਦੇ ਆ, ਉਹੀ ਗਾਣੇ ਸਭ ਤੋਂ ਵੱਧ ਡੀਜਿਆਂ ਤੇ ਵੱਜਦੇ ਆ। ਗੱਲ ਕਰਦੇ ਹੋ ਤੁਸੀਂ ਸੂਰਮੇ ਨੂੰ ਸਾਂਭਣ ਦੀ, ਤੁਸੀਂ ਚੰਗਾ ਗਾਉਣ ਵਾਲਾ ਪਾਲੀ ਦੇਤਵਾਲੀਆ, ਜਿਉਂਦਾ ਜਾਗਦਾ ਬੰਦਾ, ਤੁਸੀਂ ਉਹਨੂੰ ਸਾਂਭ ਲਿਆ? ਦੱਸੋ ਪਹਿਲਾਂ ਮੈਨੂੰ, ਕਿੱਡੀ ਕੁ ਉਹਨੇ ਢਾਈ ਸੌ ਕਿੱਲੇ ਦੀ ਜ਼ਮੀਨ ਬਣਾ ਲਈ, ਕਿੱਡੀ ਕੁ ਉਹਨੇ ਦੋ ਕਰੋੜ ਦੀ ਕੋਠੀ ਪਾ ਲਈ, ਕਿੱਡਾ ਕੁ ਵਿਚਾਰਾ ਰੇਂਜ ਰੋਵਰਾਂ 'ਚ ਘੁੰਮਦਾ ਫਿਰਦਾ। ਸਾਰੀ ਉਮਰ ਉਹਨੇ ਚੰਗਾ ਗਾਇਆ, ਕਦੇ ਉਹਨੂੰ ਕਿਸੇ ਨੇ ਪੰਜ ਲੱਖ 'ਚ ਬੁੱਕ ਕੀਤਾ? ਕਿਸੇ ਨੇ ਨਹੀਂ ਕੀਤਾ। ਕਦੇ ਕਿਸੇ ਨੇ ਪਾਲੀ ਦੇ ਤਵਾਲੀਏ ਨੂੰ ਜਾ ਕੇ ਹਾਲ ਪੁੱਛਿਆ, ਚੰਗਾ ਗਾਇਆ ਸੀ, ਕੀ ਖੱਟਿਆ ਬਈ? ਕੱਲੇ ਗਲਾਂ 'ਚ ਸਰੋਪੇ ਜਾਂ ਅਵਾਰਡ ਕਲਾਕਾਰ ਦੀ ਜ਼ਿੰਦਗੀ ਨਹੀਂ ਹੁੰਦੇ, ਪੈਸੇ ਬਿਨਾਂ ਇੱਥੇ ਜ਼ਿੰਦਗੀ ਚੱਲਦੀ ਨਹੀਂਗੀ। ਆਪਣੇ ਲੋਕ ਮਿੰਟ 'ਚ ਸਰਟੀਫਿਕੇਟ ਕੱਟ ਦੇਣਗੇ, ਮਿੰਟ ਦੇ ਵਿੱਚ ਹੀ। ਗੁਰਦਾਸ ਮਾਨ ਨੇ ਸਾਰੀ ਉਮਰ ਚੰਗਾ ਗਾਇਆ, ਆਖਰ ਤੇ ਉਹਨੂੰ ਕੀ ਮਿਲਿਆ? ਗਦਾਰੀ ਦਾ ਸਰਟੀਫਿਕੇਟ ਮਿਲ ਗਿਆ ਉਹਨੂੰ। ਜੇ ਤੁਸੀਂ ਕਿਸੇ ਦੀ ਮਾਂ ਨੂੰ ਗਾਲ ਕੱਢੋਗੇ ਤਾਂ ਅਗਲਾ ਬਈ ਅੱਗੋਂ ਬੋਲੂਗਾ ਹੀ ਬੋਲੂਗਾ, ਜੋ ਮਰਜ਼ੀ ਹੋ ਜੇ। ਠੀਕ ਆ, ਬੰਦਾ ਦੋ ਸਾਲ ਉਹ ਡਿਪਰੈਸ਼ਨ 'ਚ ਪਿਆ ਰਿਹਾ ਕਿ ਯਾਰ ਮੈਂ ਪੰਜਾਬ ਲਈ ਇੰਨੇ ਚੰਗੇ ਗਾਣੇ ਗਾਏ, ਆਖਰ ਨੂੰ ਮੈਨੂੰ ਪੰਜਾਬੀਆਂ ਨੇ ਕੀ ਦਿੱਤਾ? ਗਦਾਰੀ ਦਾ ਸਰਟੀਫਿਕੇਟ। ਉਹ ਨਕੋਦਰ ਜਾਂਦਾ, ਜਿੱਥੇ ਮਰਜ਼ੀ ਜਾਂਦਾ, ਆਪਣਾ ਉਹਨਾਂ ਕੋਈ ਲੈਣ ਦੇਣ ਨਹੀਂ ਹੈਗਾ, ਪਰ ਉਹਨੇ ਜੋ ਚੰਗਾ ਕੀਤਾ ਉਹ ਆਪਾਂ ਮਿੰਟ 'ਚ ਭੁਲਾਤਾ। ਹੁਣ ਆਹ ਦੋ ਸਿੰਘਾਂ ਨੇ ਵਿਚਾਰੇ ਜਿਹੜੇ ਜੇਲ੍ਹ 'ਚ ਗਏ, ਕਮਲ ਕੌਰ ਨੂੰ ਧੁਰ ਦੀ ਟਿਕਟ ਕਟਾ ਕੇ, ਇਹਨਾਂ ਦਾ ਕੀ ਹਾਲ ਹੋਣਾ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਲੋਕ ਸਿਰਫ ਉਦੋਂ ਤੱਕ ਇਹਨਾਂ ਦੇ ਨਾਲ ਨੇ ਜਦੋਂ ਤੱਕ ਸੋਸ਼ਲ ਮੀਡੀਆ ਦੇ ਉੱਪਰ ਰੌਲਾ ਪੈਂਦਾ, ਉਸ ਤੋਂ ਬਾਅਦ ਲੋਕਾਂ ਨੇ ਇਹਨਾਂ ਦੀ ਵਿਚਾਰਿਆਂ ਦੀ ਬਾਤ ਵੀ ਨਹੀਂ ਪੁੱਛਣੀ। ਇਹਨਾਂ ਦੀਆਂ ਮਾਵਾਂ ਨੂੰ ਪੁੱਛਿਓ, ਇਹਨਾਂ ਦੇ ਪਿਓ ਨੂੰ ਪੁੱਛਿਓ ਕਿ ਹਾਂ ਤੁਹਾਡੇ ਘਰ ਦਾ ਗੁਜ਼ਾਰਾ ਮੁੜ ਕੇ ਕਿਵੇਂ ਚੱਲਦਾ। ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲੈਣੀ। ਚਾਰ ਦਿਨ ਹੱਲਾ ਲੱਲਾ ਹੋਣੀ ਆ, ਉਸ ਤੋਂ ਬਾਅਦ ਕੰਮ ਠੰਡੇ ਬਿਸਤਰੇ 'ਚ ਪੈ ਜਾਣਾ। ਇਸ ਕਰਕੇ ਆ ਕਮੈਂਟ ਜਿਹੋ ਜਿਹੇ ਨਾ ਕਰਿਆ ਕਰੋ ਕਿ ਸੂਰਮੇ ਸਾਂਭਣੇ ਆ, ਯੋਧੇ ਸਾਂਭਣੇ ਆ। ਪਹਿਲਾਂ ਵੀ ਬੜੇ ਸੂਰਮੇ ਹੋਏ, ਬੜੇ ਯੋਧੇ ਹੋਏ, ਇੱਥੇ ਕਿਸੇ ਨੇ ਨਹੀਂ ਸਾਂਭੇ, ਕਿਸੇ ਨੇ ਉਹਨਾਂ ਦੇ ਘਰ ਦੀ ਸਾਰ ਨਹੀਂ ਲਈ। ਸੂਰਮਾ ਬਣਨ ਲਈ, ਯੋਧਾ ਬਣਨ ਲਈ, ਕੌਮ ਲਈ ਕੁਝ ਕਰਨ ਲਈ ਆਪਦੇ ਘਰ ਫੂਕਣੇ ਪੈਂਦੇ ਆ, ਆਪਦੇ ਪਰਿਵਾਰ ਫੂਕਣੇ ਪੈਂਦੇ ਆ। ਚੁੱਲ੍ਹਿਆਂ 'ਚ ਘਾਹ ਉੱਗ ਜਾਂਦੇ ਆ, ਘਰਾਂ ਦੇ ਮੂੰਹ ਘੁੰਮ ਜਾਂਦੇ ਆ। ਤੇ ਉਹ ਕੀ ਮਾਂ ਦਾ ਵਿਰਲਾ ਸ਼ੇਰ ਹੀ ਹੁੰਦਾ ਜਿਹੜਾ ਕੌਮ ਲਈ ਕੁਝ ਕਰਦਾ। ਬਾਕੀ ਮੇਰੇ ਵਰਗੇ ਕਮੈਂਟਾਂ 'ਚ ਵਿਦਵਾਨੀਆਂ ਝਾੜਨ ਜੋਗੇ ਆ, ਸੂਰਮਾ ਸਾਂਭ ਲਓ, ਯੋਧਾ ਸਾਂਭ ਲਓ। ਇੱਥੇ ਕਿਸੇ ਨੇ ਕੋਈ ਸੂਰਮਾ ਨਹੀਂ ਸਾਂਭਿਆ, ਕਿਸੇ ਨੇ ਕੋਈ ਯੋਧਾ ਨਹੀਂ ਸਾਂਭਿਆ। ਸਿੱਧੂ ਮੂਸੇਵਾਲਾ ਵਿਚਾਰਾ ਮਰਨੋਂ ਮਰ ਗਿਆ, ਠੀਕ ਆ, ਲੋਕ ਉਹਨੂੰ ਪਹਿਲਾਂ ਗਾਲਾਂ ਵੀ ਕੱਢਦੇ ਸੀਗੇ, ਪਰ ਉਹ ਬੰਦੇ ਨੇ ਤੁਹਾਡੇ ਜਵਾਕ ਪੱਗਾਂ ਬੰਨਣ ਲਾਤੇ ਸੀ। ਉਹ ਬੰਦੇ ਨੇ ਚੰਡੀਗੜ੍ਹ ਦੇ ਫਲੈਟਾਂ 'ਚ ਤੁਹਾਡੇ ਜਵਾਕ ਕੱਢ ਕੇ ਟਰੈਕਟਰਾਂ ਤੇ ਬਿਠਾਤੇ ਸੀ, ਖੇਤੀਬਾੜੀ ਨਾਲ ਜੋੜਤੇ ਸੀਗੇ। ਸਾਂਭ ਲਿਆ ਸੀ ਬਈ? ਨਹੀਂ ਸਾਂਭਿਆ। ਦੀਪ ਸਿੱਧੂ ਨੇ ਕੌਮ ਨੂੰ ਜਗਾਇਆ, ਠੀਕ ਆ, ਉਹ ਤੁਸੀਂ ਸਾਂਭ ਲਿਆ ਸੀ?
ਕਿੰਨੇ ਕੁ ਲੋਕ ਉਹਦੀ ਸੋਚ ਤੇ ਚੱਲਦੇ ਪਏ ਆ? ਚਲੋ ਦੁਨੀਆ ਤੋਂ ਚਲਾ ਗਿਆ, ਕਿੰਨੇ ਕੁ ਲੋਕ ਉਹਦੀ ਸੋਚ ਤੇ ਚੱਲਦੇ ਪਏ, ਦੱਸੋ ਪਹਿਲਾਂ ਮੈਨੂੰ। ਕਿੰਨਾ ਕੁ ਤੁਸੀਂ ਉਹਦੀ ਸੋਚ ਤੇ ਪਹਿਰਾ ਦੇ ਦਿੱਤਾ? ਸ਼ਹੀਦ ਊਧਮ ਸਿੰਘ ਦਾ ਵਿਚਾਰਾ ਗਾਂਹ ਪਰਿਵਾਰ, ਉਹਨਾਂ ਦੀ ਅੰਸ ਬੰਸ ਉਹ ਦਿਹਾੜੀਆਂ ਕਰਦੀ ਫਿਰਦੀ ਆ, ਕਦੇ ਉਹਨਾਂ ਦੀ ਜਾ ਕੇ ਸਾਰ ਲੈ ਲਈ? ਬਸ ਸੋਸ਼ਲ ਮੀਡੀਆ ਤੇ ਚਾਰ ਦਿਨ ਦਾ ਰੌਲਾ, ਉਸ ਤੋਂ ਬਾਅਦ ਕੋਈ ਇੱਥੇ ਕਿਸੇ ਨੂੰ ਨਹੀਂ ਪੁੱਛਦਾ, ਕੋਈ ਇੱਥੇ ਕਿਸੇ ਨਾਲ ਨਹੀਂ ਜੇ ਖੜਦਾ, ਠੀਕ ਆ? ਤੇ ਐਵੇਂ ਮੁੜ ਕੇ ਫੋਕੇ ਫੈਂਟਰ ਨਾ ਮਾਰਿਆ ਕਰੋ, ਫੋਕੀਆਂ ਵਿਦਵਾਨੀਆਂ ਨਾ ਝਾੜਿਆ ਕਰੋ, ਕੋਈ ਫਾਇਦਾ ਨਹੀਂਗਾ। ਇੱਥੇ ਕੋਈ ਕਿਸੇ ਨਾਲ ਨਹੀਂ ਖੜਦਾ, ਕੋਈ ਕਿਸੇ ਨਾਲ ਨਹੀਂ ਤੁਰਦਾ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ, ਪਰ ਮੈਂ ਇਹ ਜਜ਼ਬਾਤ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਸੀਗਾ, ਕਿਉਂਕਿ ਮੈਂ ਕਮੈਂਟ ਬਹੁਤ ਲੋਕਾਂ ਦੇ ਪੜ੍ਹੇ ਸੀਗੇ ਤੇ ਕਮੈਂਟਾਂ 'ਚ ਬੜੇ ਕਹਿੰਦੇ ਯੋਧੇ ਸਾਂਭ ਲਓ, ਸੂਰਮਾ ਸਾਂਭ ਲਓ। ਭਰਾਵੋ, ਪਹਿਲਾਂ ਵੀ ਬੜੇ ਯੋਧੇ ਹੋਏ ਆ ਪੰਜਾਬ ਦੀ ਧਰਤੀ ਤੇ, ਬੜੇ ਸੂਰਮੇ ਹੋਏ ਆ, ਬੜਾ ਕੁਝ ਕਰ ਗਏ ਉਹ ਪੰਜਾਬ ਲਈ, ਪਰ ਸਾਡੇ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਪਰਿਵਾਰਾਂ ਦੀ ਸਾਰ ਨਹੀਂ ਲਈ, ਉਹਨਾਂ ਦੇ ਪਰਿਵਾਰਾਂ ਨੂੰ ਕਦੇ ਜਾ ਕੇ ਪੁੱਛਿਆ ਵੀ ਨਹੀਂ, ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਕਦੇ ਜਾ ਕੇ ਪੁੱਛਿਆ ਵੀ ਨਹੀਂ ਕਿ ਤੁਸੀਂ ਕਿਵੇਂ ਗੁਜ਼ਾਰਾ ਕਰਦੇ ਹੋ, ਤੁਹਾਡੇ ਘਰੇ ਆਟਾ ਹੈ ਜਾਂ ਨਹੀਂ ਹੈ, ਤੁਹਾਡੀ ਜੇਬ 'ਚ ਪੈਸਾ ਹੈ ਜਾਂ ਨਹੀਂ ਹੈ। ਉਹ ਪਰਿਵਾਰ ਕਿਵੇਂ ਉਸ ਦੌਰ 'ਚੋਂ ਨਿਕਲੇ, ਕਿਵੇਂ ਉਹਨਾਂ ਨੇ ਭੁੱਖਾਂ ਤੇਹਾਂ ਜਰੀਆਂ, ਸਿਰਫ ਉਹਨਾਂ ਪਰਿਵਾਰਾਂ ਨੂੰ ਪਤਾ। ਬਾਕੀ ਮੇਰੇ ਵਰਗੇ ਵਿਦਵਾਨ ਬਣ ਜਾਂਦੇ ਆ ਪੰਜਾਂ ਮਿੰਟਾਂ ਦੇ ਵਿੱਚ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਵੱਧ ਘੱਟ ਬੋਲਿਆ ਕੋਈ ਤਾਂ ਮਾਫੀ ਚਾਹੁੰਦੇ ਆ। ਜਿਉਂਦੇ ਵਸਦੇ ਰਹੋ।